ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਐਨਆਰਆਈ ਮਿਨਿਸਟਰ ਪੰਜਾਬ। ਮੈਂ ਆਪਣੇ ਸਾਰੇ ਐਨਆਰਆਈ ਭਰਾਵਾਂ ਨੂੰ ਇਹ ਦੱਸਣਾ ਚਾਹੁੰਦਾ, ਜਿਹੜੇ ਪੰਜਾਬ ਦੇ ਵਿੱਚ ਨੇ, ਬਾਹਰਲੇ ਦੇਸ਼ਾਂ ਵਿੱਚ ਨੇ, ਅਸੀਂ ਦੋ ਐਨਆਰਆਈ ਦੀਆਂ ਮਿਲਣੀਆਂ ਪਹਿਲਾਂ ਆਲਰੇਡੀ ਕਰ ਚੁੱਕੇ ਹਾਂ। ਪਹਿਲੀ ਮਿਲਣੀ ਦਾ ਉਦਘਾਟਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਠਾਨਕੋਟ ਦੇ ਵਿੱਚ ਤਿੰਨ ਫਰਵਰੀ ਨੂੰ ਕੀਤਾ ਸੀਗਾ। ਔਰ ਉਸ ਤੋਂ ਬਾਅਦ ਦੂਸਰੀ ਮਿਲਣੀ ਅਸੀਂ ਨੌਂ ਤਰੀਕ ਨੂੰ ਜਿਹੜੀ ਨਵੇਂ ਸ਼ਹਿਰ ਕੀਤੀ ਸੀਗੀ। ਫਿਰ ਅਸੀਂ ਕਰਨਾ ਚਾਹੁੰਦੇ ਸੀ ਸੋਲਾਂ ਤਰੀਕ ਨੂੰ ਅਸੀਂ ਸੰਗਰੂਰ ਤੇ ਬਾਈ ਤਰੀਕ ਨੂੰ ਅਸੀਂ ਫਿਰੋਜ਼ਪੁਰ ਰੱਖੀ ਸੀਗੀ। ਪਰ ਅਸੀਂ ਕਿਉਂਕਿ ਮਾਨ ਸਾਹਿਬ ਦੀ ਸਰਕਾਰ ਜਿਹੜੀ ਹੈ, ਉਹ ਕਿਸਾਨ ਮੰਗਾਂ ਦੇ ਹਿੱਤ ਵਿੱਚ ਕਿਸਾਨਾਂ ਦੇ ਸੰਘਰਸ਼ ਦੀ ਪੂਰੀ ਹਮਾਇਤ ਕਰ ਰਹੀ ਹੈ, ਕਿਸਾਨਾਂ ਦੇ ਅਸੀਂ ਨਾਲ ਹੈ ਔਰ ਜੋ ਹਾਲਾਤ ਬਣੇ ਆ ਪੰਜਾਬ 'ਚ, ਇਹਦੇ ਕਰਕੇ ਅਸੀਂ ਥੋੜੇ ਡੇਟਾਂ ਜਿਹੜੀਆਂ ਉਹ ਚੇਂਜ ਕੀਤੀਆਂ। ਜਿਹੜੀ ਸੋਲਾਂ ਤਰੀਕ ਨੂੰ ਡੇਟ ਹੈ, ਉਹ ਅਸੀਂ ਉੱਨੀ ਉਨੱਤੀ ਨੂੰ ਕੀਤੀ ਹੈ ਤੇ ਜਿਹੜੀ ਬਾਈ ਨੂੰ ਉਹ ਸਤਾਈ ਨੂੰ ਕੀਤੀ ਹੈ। ਸੋ ਹੁਣ ਜਿਹੜੀਆਂ ਅਗਲੀਆਂ ਐਨਆਰਆਈ ਮਿਲਣੀ ਹੋਣਗੀਆਂ, ਜਿਹੜੀ ਸਤਾਈ ਤਰੀਕ ਨੂੰ, ਸਤਾਈ ਫਰਵਰੀ ਨੂੰ ਜਿਹੜੀ ਐਨਆਰਆਈ ਮਿਲਣੀ ਹੋਊਗੀ, ਉਹ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਫਿਰੋਜ਼ਪੁਰ ਵਿੱਚ ਹੋਊਗੀ। ਤੁਸੀਂ ਇੱਥੇ ਸਾਰਿਆਂ ਨੇ ਸਵੇਰੇ ਗਿਆਰਾਂ ਵਜੇ ਪਹੁੰਚਣਾ ਸਤਾਈ ਤਰੀਕ ਨੂੰ। ਖਾਸ ਤੌਰ ਤੇ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਤਰਨਤਾਰਨ, ਮੋਗਾ, ਸ਼੍ਰੀ ਮੁਕਤਸਰ ਸਾਹਿਬ ਵਾਲੇ ਐਨਆਰਆਈ ਵੀਰਾਂ ਨੇ ਜਿਨ੍ਹਾਂ ਜਿਨ੍ਹਾਂ ਦੀਆਂ ਸ਼ਿਕਾਇਤਾਂ, ਜਿਨ੍ਹਾਂ ਜਿਨ੍ਹਾਂ ਨੇ ਕੋਈ ਕੰਪਲੇਂਟਸ ਨੇ, ਉਹ ਉੱਥੇ ਲੈ ਕੇ ਪਹੁੰਚਣ। ਉਨੱਤੀ ਫਰਵਰੀ ਨੂੰ ਜਿਹੜੀ ਅਸੀਂ ਸੋਲਾਂ ਫਰਵਰੀ ਨੂੰ ਸੰਗਰੂਰ ਕਰ ਰਹੇ ਸੀ, ਉਹਦੀ ਜਗ੍ਹਾ ਤੇ ਹੁਣ ਅਸੀਂ ਉਨੱਤੀ ਫਰਵਰੀ ਨੂੰ ਸੰਗਰੂਰ ਉਸੇ ਜਗ੍ਹਾ ਤੇ ਜਿੱਥੇ ਪਹਿਲਾਂ ਕਰ ਰਹੇ ਸੀਗੇ, ਮਤਲਬ ਅਹ, ਉਹ ਜਿਹੜੀ ਸਪਰਿੰਗ ਸਟੋਨ ਸਟੋਨ ਜਿਹੜਾ ਧੂਰੀ ਇੱਕ ਮਤਲਬ ਮੈਰਿਜ ਪੈਲੇਸ ਹੈ, ਉੱਥੇ ਅਸੀਂ ਕਰ ਰਹੇ ਹਾਂ, ਜਿਹੜਾ ਸੰਗਰੂਰ ਰੋਡ ਦੇ ਉੱਤੇ ਆ, ਪਿੰਡ ਲੱਡਾ ਆ। ਸੋ ਇਸ ਮਿਲਣੀ ਦੇ ਵਿੱਚ ਉਨੱਤੀ ਤਰੀਕ ਨੂੰ ਜਿਹੜੇ ਸਾਡੇ ਭਰਾ ਸੰਗਰੂਰ, ਪਟਿਆਲਾ, ਬਰਨਾਲਾ, ਫਤਿਹਗੜ੍ਹ ਸਾਹਿਬ, ਬਠਿੰਡਾ, ਮਲੇਰਕੋਟਲਾ, ਲੁਧਿਆਣਾ ਅਤੇ ਮਾਨਸਾ, ਇੱਥੋਂ ਦੇ ਸਾਰੇ ਐਨਆਰਆਈ ਵੀਰ ਜਿਹੜੇ ਆ, ਉਹ ਉਨੱਤੀ ਤਰੀਕ ਨੂੰ ਆ ਜਾਣ। ਉਹਨਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਨੇ, ਉਹਨਾਂ ਦਾ ਮੌਕੇ ਤੇ ਜਿੱਦਾਂ ਅਸੀਂ ਪਹਿਲਾਂ ਹੱਲ ਕਰਦੇ ਹਾਂ, ਇਹ ਵੀ ਅਸੀਂ ਹੱਲ ਕਰਾਂਗੇ। ਸੋ ਮੇਰੀ ਸਭ ਨੂੰ ਬੇਨਤੀ ਹੈ ਕਿ ਡੇਟਾਂ ਚੇਂਜ ਹੋਣ ਕਰਕੇ ਤੁਸੀਂ ਕਿਸੇ ਗੱਲ ਤੋਂ ਨਿਰਾਸ਼ ਨਹੀਂ ਹੋਣਾ। ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੁਨੀਆ ਭਰ ਦੇ ਐਨਆਰਆਈਆਂ ਦੇ ਮਸਲੇ ਹੱਲ ਕਰਨ ਲਈ ਵਚਨਬੱਧ ਹੈ ਔਰ ਅਸੀਂ ਸਤਾਈ ਫਰਵਰੀ ਨੂੰ ਤੇ ਉਨੱਤੀ ਫਰਵਰੀ ਨੂੰ ਤੁਹਾਨੂੰ ਮਿਲਾਂਗੇ ਫਿਰੋਜ਼ਪੁਰ ਤੇ ਸੰਗਰੂਰ ਦੇ ਵਿੱਚ। ਤੁਸੀਂ ਸਾਰਿਆਂ ਨੇ ਆਉਣਾ, ਸਭ ਨੇ ਆਪਣੀਆਂ ਤਕਲੀਫਾਂ ਲੈ ਕੇ ਆਉਣੀਆਂ, ਸਭ ਨੇ ਆਪਣੇ ਕਾਗਜ਼ ਪੱਤਰ ਨਾਲ ਲੈ ਕੇ ਆਉਣੇ ਆ। ਮੌਕੇ ਤੇ ਤੁਹਾਡੇ ਮਸਲੇ ਜਿਹੜੇ ਆ ਹੱਲ ਕਰਾਂਗਾ। ਮੈਂ ਖੁਦ ਉਸ ਐਨਆਰਆਈ ਮਿਲਣੀ ਦੇ ਸ਼ਾਮਲ ਹੋਊਂਗਾ। ਸਾਰੇ ਡੀਸੀ, ਐਸਐਸਪੀ ਸਾਰੇ ਉੱਥੇ ਹਾਜ਼ਰ ਹੋਣਗੇ। ਬਸ ਮੈਂ ਜਿਹੜੀਆਂ ਡੇਟਾਂ ਚੇਂਜ ਕੀਤੀਆਂ, ਇਹਨਾਂ ਡੇਟਾਂ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਸੀਗਾ। ਇਹ ਤੁਸੀਂ ਸਾਰਿਆਂ ਨੇ ਨੋਟ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।